ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਾਂਗੇ ਜਿਹੜਾ ਅੱਧੇ ਸਿਰ ਵਿੱਚ ਦਰਦ ਰਹਿੰਦਾ ਹੈ, ਜੋ ਦਰਦ ਕਈ ਕਈ ਵਾਰ ਸੱਜੇ ਪਾਸੇ ਅਤੇ ਕਈ ਵਾਰ ਖੱਬੇ ਪਾਸੇ ਹੋਣ ਲੱਗ ਜਾਂਦਾ ਹੈ। ਇਸ ਨੂੰ ਕਈ ਲੋਕ ਅੱਧੇ ਸਿਰ ਦਰਦ ਦੀ ਕਹਾਣੀ ਕਹਿ ਦਿੰਦੇ ਹਨ ਅਤੇ ਕਈ ਲੋਕ ਅੱਧੇ ਸਿਰ ਦਰਦ ਦਾ ਥੌਲਾ ਵੀ ਕਹਿ ਦਿੰਦੇ ਹਨ ਜੀ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤਾਂ ਕਿ ਅਸੀਂ ਤੁਹਾਡੇ ਵਾਸਤੇ ਇੱਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹੀਏ। ਹੁਣ ਆਪਾਂ ਗੱਲ ਕਰਦੇ ਹਾਂ ਇਸ ਕਹਾਣੀ ਬਾਰੇ। ਇਹ ਕਹਾਣੀ ਤਿੰਨ ਵਾਰ ਸੁਣਨੀ ਹੁੰਦੀ ਹੈ, ਸਵੇਰੇ, ਸ਼ਾਮ ਅਤੇ ਦੂਜੇ ਦਿਨ ਸਵੇਰੇ। ਕਹਾਣੀ ਸੁਣਦੇ ਸਮੇਂ ਹਾਂ ਹਾਂ ਕਰਕੇ ਹੰਗਾਰਾ ਭਰਨਾ ਹੁੰਦਾ ਹੈ। ਸੁਣਾਉਣ ਵਾਲੇ ਨੇ ਸੁਣਨ ਵਾਲੇ ਦੇ ਮੱਥੇ 'ਤੇ ਹੱਥ ਰੱਖਣਾ ਹੁੰਦਾ ਹੈ। ਸੁਣੋ ਜੀ ਧਿਆਨ ਨਾਲ। ਪੰਜ ਪਾਂਡਵ, ਛੇਵਾਂ ਨਰੈਣ ਗਏ ਲੱਕੜਹਾਰੇ ਕੋਲ। ਲੱਕੜਹਾਰਿਆ, ਮੈਨੂੰ ਲੱਕੜਾਂ ਦੇ। ਲੱਕੜਾਂ ਇੱਥੇ ਹੈ ਨਹੀਂ, ਜੋ ਕਈ ਕੁਹਾੜੇ ਮਗਰ ਲੱਗ ਗਏ। ਕਈ ਕੁਹਾੜੇ ਇੱਥੇ ਰੱਖ, ਲੱਕੜਾਂ ਮੈਥੋਂ ਲੈ। ਪੰਜ ਪਾਂਡਵ, ਛੇਵਾਂ ਨਰੈਣ ਗਏ ਘੁਮਿਆਰਾਂ ਦੇ। ਘੁਮਿਆਰਾ ਘੁਮਿਆਰਾ, ਮੈਨੂੰ ਤੌੜੀ ਦੇ। ਤੌੜੀ ਇੱਥੇ ਹੈ ਨਹੀਂ, ਜੋ ਮਿੱਟੀ ਗਾਰਾ ਉਹ ਮਗਰ ਲੱਗ ਗਿਆ। ਮਿੱਟੀ ਗਾਰਾ ਇੱਥੇ ਰੱਖ, ਤੌੜੀ ਮੈਥੋਂ ਲੈ। ਪੰਜ ਪਾਂਡਵ, ਛੇਵਾਂ ਨਰੈਣ ਗਏ ਬਾਗੀਆ ਕੋਲ। ਬਾਗੀਆ ਬਾਗੀਆ, ਮੈਨੂੰ ਦੁੱਧ ਦੇ। ਦੁੱਧ ਇੱਥੇ ਹੈ ਨਹੀਂ, ਜੋ ਕੱਟੀਆਂ ਵੱਛੀਆਂ ਉਹ ਮਗਰ ਲੱਗ ਗਈਆਂ। ਕੱਟੀਆਂ ਵੱਛੀਆਂ ਇੱਥੇ ਰੱਖ, ਦੁੱਧ ਮੈਥੋਂ ਲੈ। ਪੰਜ ਪਾਂਡਵ, ਛੇਵਾਂ ਨਰੈਣ ਗਏ ਬਾਣੀਆਂ ਦੇ। ਬਾਣੀਆ ਬਾਣੀਆ, ਮੈਨੂੰ ਚੌਲ ਦੇ। ਚੌਲ ਇੱਥੇ ਹੈ ਨਹੀਂ, ਜੋ ਤੱਕੜੀ ਵੱਟੇ ਮਗਰ ਲੱਗ ਗਏ। ਤੱਕੜੀ ਵੱਟੇ ਇੱਥੇ ਰੱਖ, ਚੌਲ ਮੈਥੋਂ ਲੈ। ਪੰਜ ਪਾਂਡਵ, ਛੇਵਾਂ ਨਰੈਣ ਗਏ ਮਿਸਤਰੀਆਂ ਦੇ। ਮਿਸਤਰੀ ਮਿਸਤਰੀ, ਮੈਨੂੰ ਡੋਈ ਦੇ। ਡੋਈ ਇੱਥੇ ਹੈ ਨਹੀਂ, ਜੋ ਤੇਸੀਆਂ ਕਰੰਡੀਆਂ ਮਗਰ ਲੱਗ ਗਈਆਂ। ਤੇਸੀਆਂ ਕਰੰਡੀਆਂ ਇੱਥੇ ਰੱਖ, ਡੋਈ ਮੈਥੋਂ ਲੈ। ਰੋਈ ਬੀਆਬਾਨ ਸੀ। ਇੱਟਾਂ ਦਾ ਚੁੱਲ੍ਹਾ ਬਣਾਇਆ, ਲੱਕੜਾਂ ਦੀ ਅੱਗ ਮਚਾਈ, ਉੱਪਰ ਰੱਖੀ ਤੌੜੀ, ਵਿੱਚ ਦੁੱਧ ਪਾਇਆ, ਵਿੱਚ ਚੌਲ ਪਾਏ, ਡੋਈ ਨਾਲ ਹਿਲਾਏ। ਉੱਪਰ ਬੈਠਾ ਅੱਧ ਸਿਰਾ ਆ ਕੇ ਵਿੱਚ ਡਿੱਗ ਪਿਆ। ਖੱਤ ਖੱਤ ਕਰਕੇ ਰਿੱਝਣ ਲੱਗਾ। ਉਹ ਕਹਿੰਦੇ, ਤੂੰ ਕੌਣ? ਮੈਂ ਅੱਧ ਸਿਰਾ। ਤੂੰ ਕੀ ਕੰਮ ਕਰਦਾ ਹੈ? ਅੱਧ ਸਿਰਾ ਕਹਿੰਦਾ, ਮੈਂ ਸਵੇਰੇ ਉੱਠਦਿਆਂ ਦੇ ਹੀ ਸਿਰ ਵਿੱਚ ਵੜ ਜਾਂਦਾ ਹਾਂ ਤੇ ਸ਼ਾਮ ਤੱਕ ਕੁਹਾੜੇ ਵਾਂਗ ਸਿਰ ਪਾੜ ਕੇ ਰੱਖ ਦਿੰਦਾ ਹਾਂ। ਮੈਨੂੰ ਬਾਹਰ ਕੱਢੋ। ਉਹਨਾਂ ਨੇ ਬਾਹਰ ਤਾਂ ਕੱਢ ਲਿਆ। ਕਹਿੰਦੇ, ਜਿੱਥੇ ਕੋਈ ਇਹ ਕਹਾਣੀ ਸੁਣਾਏਗਾ।
ਤੂੰ ਉੱਥੇ ਨਹੀਂ ਰਹਿਣਾ, ਦੱਸ ਗੱਲ ਮੰਨੇਗਾ? ਅੱਧ ਸਿਰਾ ਕਹਿੰਦਾ ਹਾਂ। ਅੱਧ ਸਿਰਾ ਗਿਆ? ਤੁਸੀਂ ਕਹਿਣਾ ਜੀ ਹਾਂ ਗਿਆ। ਅੱਧ ਸਿਰਾ ਗਿਆ? ਹਾਂ ਗਿਆ। ਅੱਧ ਸਿਰਾ ਢੱਠੇ ਖੂਹ ਪਿਆ? ਹਾਂ ਪਿਆ। ਅੱਧ ਸਿਰਾ ਢੱਠੇ ਖੂਹ ਪਿਆ? ਹਾਂ ਪਿਆ। ਧੰਨਵਾਦ ਜੀ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ ਜੀ।